ਜੱਗੂ ਭਗਵਾਨਪੁਰੀ ਦੀ ਮਾਤਾ ਦੇ ਪੋਸਟਮਾਰਟਮ ਹੋਣ ਤੋਂ ਬਾਅਦ ਮੈਡੀਕਲ ਅਫਸਰ ਨੇ ਦੱਸੀ ਰਿਪੋਰਟ। ਜੱਗੂ ਭਗਵਾਨਪੁਰੀ ਦੀ ਮਾਤਾ ਹਰਜੀਤ ਕੌਰ ਅਤੇ ਰਿਸ਼ਤੇਦਾਰ ਨੌਜਵਾਨ ਕਰਨਵੀਰ ਸਿੰਘ ਦੇ ਕਤਲ ਮਾਮਲੇ 'ਚ ਦੋਵਾਂ ਦੀਆਂ ਲਾਸ਼ਾਂ ਦਾ ਪੋਸਟਮਾਰਟਮ ਸਿਵਲ ਹਸਪਤਾਲ ਬਟਾਲਾ ਦੇ ਇੱਕ ਬੋਰਡ ਗਠਿਤ ਕਰ ਕਰਵਾਇਆ ਗਿਆ। ਉੱਥੇ ਹੀ ਇਸ ਡਾਕਟਰਾਂ ਦੀ ਟੀਮ ਦੇ ਮੈਡੀਕਲ ਅਫਸਰ ਨੇ ਪੋਸਟਮਾਰਟਮ ਹੋਣ ਤੋਂ ਬਾਅਦ ਰਿਪੋਰਟ ਬਾਰੇ ਖੁਲਾਸਾ ਕੀਤਾ। ਉਹਨਾਂ ਨੇ ਦੱਸਿਆ ਕਿ ਦੋਵਾਂ ਦੇ ਕਿੰਨੇ ਇੰਜਰੀ ਸਨ ਅਤੇ ਇਹ ਵੀ ਸਾਹਮਣੇ ਆਇਆ ਕਿ ਗੋਲੀਆਂ ਵੀ ਮਿਲੀਆਂ ਹਨ ਅਤੇ ਉਹਨਾਂ ਨੇ ਕਿਹਾ ਕਿ ਇਸ ਬਾਰੇ ਫੋਰੈਂਸਿਕ ਜਾਂਚ ਲਈ ਪੁਲਿਸ ਨੂੰ ਜੋ ਸਰੀਰ ਚੋਂ ਮਿਲਿਆ ਹੈ ਉਹ ਦਿੱਤਾ ਗਿਆ ਹੈ ਅਤੇ ਉਹਨਾਂ ਵੱਲੋਂ ਅਗਲੀ ਜਾਂਚ ਕੀਤੀ ਜਾਵੇਗੀ। ਜੱਗੂ ਭਗਵਾਨਪੁਰੀ ਦੀ ਮਾਤਾ ਦੇ ਪੋਸਟਮਾਰਟਮ ਹੋਣ ਤੋਂ ਬਾਅਦ ਮੈਡੀਕਲ ਅਫਸਰ ਨੇ ਦੱਸੀ ਸਾਰੀ ਰਿਪੋਰਟ। ਦੇਖੋ ਲਾਈਵ ਤਸਵੀਰਾਂ News Punjab ਤੇ।
ਇਹ ਦੋ ਡੈੱਡ ਬੋਡੀ ਸੀਗੀਆਂ, ਉਹਨਾਂ ਦਾ ਪੋਸਟਮਾਰਟਮ ਅੱਜ ਹੋਇਆ ਹੈ। ਬੋਰਡ ਬਣਿਆ ਸੀਗਾ ਦੋਨਾਂ ਦੇ ਪੋਸਟਮਾਰਟਮ ਲਈ। ਇੱਕ ਦਾ ਨਾਮ ਸੀਗਾ ਹਰਜੀਤ ਕੌਰ, ਵਾਈਫ ਆਫ ਸ੍ਰੀ ਸੁਰਿੰਦਰ ਸਿੰਘ ਜੀ। ਉਹਨਾਂ ਦਾ ਪੋਸਟਮਾਰਟਮ ਹੋਇਆ ਬੋਰਡ ਵੱਲੋਂ ਤੇ ਉਹਨਾਂ ਦੀ ਇੰਜਰੀ ਸੀਗੀਆਂ, ਲਗਭਗ ਅੱਠ ਤੋਂ ਦਸ ਇੰਜਰੀਆਂ ਸੀਗੀਆਂ ਤਕਰੀਬਨ। ਤੇ ਇੱਕ ਡੈੱਡ ਬੋਡੀ, ਉਹਨਾਂ ਦੀ ਡੈੱਡ ਬੋਡੀ ਦੇ ਵਿੱਚੋਂ ਫੋਰਨ ਬਾਡੀ ਰਿਟਰੀਵ ਹੋਈ ਆ ਤੇ ਉਹ ਅਸੀਂ ਸੀਲ ਕਰਕੇ ਅਗਵਾ ਕੰਸਰਨਡ ਪੁਲਿਸ ਆਫੀਸਰ ਨੂੰ ਦੇ ਦਿੱਤੀ ਹੈ ਫॉर ਬੈਲਿਸਟਿਕ ਐਕਸਪਰਟ ਓਪੀਨੀਅਨ। ਮੈਂ ਦੱਸ ਚੁੱਕਾ ਹਾਂ ਕਿ ਟੋਟਲ ਡੈੱਡ ਬੋਡੀ ਦੇ ਉੱਤੇ, ਮਤਲਬ ਜਿਹੜੇ ਸੀਗੇ ਹਰਜੀਤ ਕੌਰ ਜੀ, ਉਹਨਾਂ ਦੇ ਵਿੱਚ ਦਸ ਅੱਠ ਤੋਂ ਦਸ ਇੰਜਰੀਜ਼ ਦੇ ਨਿਸ਼ਾਨ ਨੇ ਤੇ ਇੱਕ ਫੋਰਨ ਬਾਡੀ ਉਹਦੇ ਵਿੱਚੋਂ ਆਪਾਂ ਰਿਸੀਵ ਕੀਤੀ ਹੈ। ਹਨ ਉਹਨਾਂ ਦੇ ਟੋਟਲ ਦਸ ਤੋਂ ਬਾਰਾਂ ਇੰਜਰੀਆਂ ਸੀਗੀਆਂ ਉਹਨਾਂ ਦੇ, ਤੇ ਉਹਨਾਂ ਦੇ ਵਿੱਚੋਂ ਵੀ ਸਾਨੂੰ ਇੱਕ ਫੋਰਨ ਮੈਟੈਲਿਕ ਬਾਡੀ ਰਿਟਰੀਵ ਹੋਈ ਆ ਤੇ ਉਹਨਾਂ ਨੂੰ ਵੀ ਅਸੀਂ ਕੰਸਰਨਡ ਪੁਲਿਸ ਸਟੇਸ਼ਨ ਵਾਲਿਆਂ ਨੂੰ, ਪੁਲਿਸ ਆਫੀਸਰ ਨੂੰ ਹੈਂਡਓਵਰ ਕਰ ਦਿੱਤੀ ਆ ਫॉर ਬੈਲਿਸਟਿਕ ਐਕਸਪਰਟ ਓਪੀਨੀਅਨ ਲਈ ਅਗਲੇਰੀ ਕਾਰਵਾਈ।